ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਉਮੀਦ ਹੈ ਤੁਸੀਂ ਠੀਕ ਹੋਵੋਗੇ। ਤੇ ਬਹੁਤ ਤੁਸੀਂ ਮੈਨੂੰ ਸਤਿਕਾਰ ਦਿੰਦੇ ਹੋ, ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਵੀ ਆਪਣੇ ਪਰਿਵਾਰ 'ਚ ਸਦਾ ਖੁਸ਼ ਰਹੋ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀਰੇ ਵੀ ਸਮਾਂ ਐਸੀ ਚੀਜ਼ ਆ ਜੋ ਆਪਾਂ ਨੂੰ ਹਰ ਇੱਕ ਚੀਜ਼ ਦੀ ਪਹਿਚਾਣ ਕਰਵਾ ਦਿੰਦਾ, ਹਰ ਇੱਕ ਇਨਸਾਨ ਦੀ ਪਹਿਚਾਣ ਕਰਵਾ ਦਿੰਦਾ। ਤੇ ਆਪਾਂ ਜਿਹੜੀਆਂ ਗੱਲਾਂ ਮਤਲਬ ਕਿਤਾਬਾਂ 'ਚੋਂ ਨਹੀਂ ਸਿੱਖੀਆਂ ਹੁੰਦੀਆਂ, ਉਹ ਆਪਾਂ ਨੂੰ ਵੀਰੇ ਸਮਾਂ ਸਿਖਾ ਦਿੰਦਾ ਹੈ। ਸਮਾਂ ਬਲਵਾਨ ਹੀ ਇੰਨਾ ਵੀ ਜੇ ਸਮਾਂ ਤੁਹਾਡੇ ਪੱਖ 'ਚ ਹੈ ਤਾਂ ਗੱਲ ਠੀਕ ਹੈ, ਜੇ ਸਮਾਂ ਤੁਹਾਡੇ ਉਲਟ ਹੈ ਤਾਂ ਫਿਰ ਤੁਹਾਨੂੰ ਸਾਰਾ ਕੁਛ ਦਿਖਾ ਦਿੰਦਾ। ਸੋ ਆਪਾਂ ਕਹਿ ਦਿੰਦੇ ਵੀ ਸਮਾਂ ਮਾੜਾ ਵੀ ਆਉਂਦਾ ਅਤੇ ਸਮਾਂ ਚੰਗਾ ਵੀ ਆਉਂਦਾ। ਮੈਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰੂੰ ਵੀ ਜਿਹਤੇ ਵੀ ਆਵੇ ਸਮਾਂ ਚੰਗਾ ਆਵੇ, ਮਾੜਾ ਜੀ ਵਾਹਿਗੁਰੂ ਕਦੇ ਵੀ ਨਾ ਆਵੇ, ਕਿਉਂਕਿ ਜਿਸ ਬੰਦੇ ਨੇ ਪਰਮਾਤਮਾ ਆਲਰੇਡੀ ਬਹੁਤ ਦੁੱਖ ਦੇਖ ਚੁੱਕਿਆ, ਤਾਂ ਮੇਰੀ ਪਰਮਾਤਮਾ ਅੱਗੇ ਅਰਦਾਸ ਆ ਵੀ ਵਾਹਿਗੁਰੂ ਉਹ ਬੰਦਿਆਂ ਨੂੰ ਵੀ ਸੁੱਖ ਦੇਖਣ ਦਾ ਜ਼ਰੂਰ ਮੌਕਾ ਦੇ ਜਿਹੜੇ ਬੰਦਿਆਂ ਨੇ ਵੀ ਸਮਾਂ ਚੰਗਾ ਹੰਢਾਇਆ, ਅਤੇ ਮਾੜੇ ਹੰਢਾਉਣ ਵਾਲਿਆਂ ਨੂੰ ਵੀ ਪਰਮਾਤਮਾ ਚੰਗਾ ਸਮਾਂ ਜ਼ਰੂਰ ਦੇ, ਕਿਉਂਕਿ ਮਾੜਾ ਸਮਾਂ ਬਹੁਤ ਬਹੁਤ ਜ਼ਿਆਦਾ ਦਰਦ ਦੇ ਕੇ ਜਾਂਦਾ ਅਤੇ ਬਹੁਤ ਬਹੁਤ ਕੁਛ ਸਿਖਾ ਕੇ ਜਾਂਦਾ, ਆਪਣਿਆਂ ਦੀ ਬੇਗਾਨਿਆਂ ਦੀ ਪਰਖ ਕਰਾ ਕੇ ਜਾਂਦਾ। ਅਤੇ ਬਾਕੀ ਤੁਸੀਂ ਆਪ ਸਮਝਦਾਰ ਹੋ ਵੀਰੇ, ਕੁਛ ਗੱਲਾਂ ਤਾਂ ਮੈਂ ਕਹਿਣੀਆਂ, ਕੁਛ ਤੁਸੀਂ ਮੇਰੇ ਬਿਨਾਂ ਕਹੇ ਸਮਝ ਜਾਂਦੇ ਹੋ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਸੋ ਮੈਂ ਅੱਜ ਇੱਕ ਬਾਈ ਦੀ ਗੱਲ ਸੁਣੀ ਅਤੇ ਮੇਰੀ ਭੈਣ ਨੇ ਕੈਨੇਡਾ ਤੋਂ, ਉਹਨਾਂ ਨੇ ਮੈਨੂੰ ਵੀਡੀਓ ਪਾਈ, ਮੈਂ ਉਹਨਾਂ ਦੀ ਗੱਲ ਸੁਣੀ, ਮੈਨੂੰ ਬਹੁਤ ਵਧੀਆ ਲੱਗੀ ਉਹਨਾਂ ਦੇ ਵਿਚਾਰ ਬਾਈ ਜੀ ਦੇ। ਉਹ ਬਾਈ ਜੀ ਨੇ ਪਤਾ ਵੀਡੀਓ 'ਚ ਕੀ ਕਿਹਾ ਸੀ? ਉਹ ਕਹਿੰਦਾ ਵੀ ਦੁਨੀਆ ਐਸੀ ਹੈ ਵੀ ਤੁਸੀਂ ਕਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਕਹਿੰਦਾ ਵੀ ਤੁਸੀਂ ਇਹ ਕੋਸ਼ਿਸ਼ ਕਰ ਲਓ ਵੀ ਅਸੀਂ ਚੰਗੀ ਵੀਡੀਓ ਬਣਾ ਕੇ ਪਾ ਰਹੇ ਹਾਂ ਜਾਂ ਅਸੀਂ ਕਿਸੇ ਦੇ ਭਲੇ ਲਈ ਪਾ ਰਹੇ ਹਾਂ ਜਾਂ ਕਿਸੇ ਨੂੰ ਕੁਛ ਸਿਖਾਉਣ ਲਈ ਪਾ ਰਹੇ ਹਾਂ, ਹੈ ਨਾ। ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਿਓ, ਚਾਹੇ ਤੁਸੀਂ ਸੋਨਾ ਬਣ ਕੇ ਉਹ ਚੀਜ਼ਾਂ ਕਹਿੰਦਾ ਵੀਡੀਓ 'ਚ ਲਿਆਓ, ਤਾਂ ਵੀ ਕਹਿੰਦਾ ਲੋਕਾਂ ਨੇ ਤੁਹਾਨੂੰ ਕਮੈਂਟ ਕਰਨੇ ਹੀ ਕਰਨੇ ਆ। ਕਹਿੰਦਾ ਇਹ ਲੋਕਾਂ ਦੀ ਬੁੱਧੀ ਐਸੀ ਹੋ ਚੁੱਕੀ ਹੈ ਵੀ ਉਹਨਾਂ ਨੂੰ ਦੂਜੇ 'ਚ ਕਮੀਆਂ ਕੱਢਣ ਦੀ ਆਦਤ ਹੀ ਬਣ ਜਾਂਦੀ ਹੈ, ਵੀ ਉਹ ਦੂਜੇ 'ਚ ਕਮੀਆਂ ਕੱਢਦੇ ਹੀ ਕੱਢਦੇ ਆ। ਉਹ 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 ਕਈਆਂ ਦੇ ਤਾਂ ਕਹਿੰਦਾ ਵੀ ਦਿਮਾਗ 'ਚੋਂ ਇਹ ਗੱਲ ਹੁੰਦੀ ਆ ਵੀ ਇਹ ਇਹ ਕੰਮ ਕਿਉਂ ਕਰ ਰਿਹਾ, ਆਪਾਂ ਇਹਨੂੰ ਟੋਕੀਏ। ਉਹਨਾਂ ਨੇ ਚਾਹੇ ਹੋਰ ਕੋਈ ਕੰਮ ਕਰਨਾ ਨਾ ਹੋਵੇ, ਪਰ ਤੁਹਾਡੇ 'ਚੋਂ ਕਮੀਆਂ ਉਹ ਜ਼ਰੂਰ ਕੱਢਣਗੇ। ਕਹਿੰਦਾ ਵੀ ਕਿੰਨੀ ਕੋਸ਼ਿਸ਼ ਕਰ ਲਿਓ, ਤੁਸੀਂ ਦੁਨੀਆ ਨੂੰ ਜਿੱਤ ਨਹੀਂ ਸਕਦੇ। ਇਹ ਗੱਲ ਉਹਦੀ ਬਾਈ ਦੀ ਮੈਨੂੰ ਬਹੁਤ ਵਧੀਆ ਲੱਗੀ ਅਤੇ ਮੈਨੂੰ ਵੀ ਉਹ ਚੀਜ਼ ਤੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ। ਕਹਿੰਦਾ ਵੀ ਮਤਲਬ ਤੁਸੀਂ ਦੁਨੀਆ ਨਹੀਂ ਜਿੱਤ ਸਕਦੇ, ਕਹਿੰਦਾ ਕਿੰਨੇ ਮਰਜ਼ੀ ਚੰਗੇ ਵਿਚਾਰਾਂ ਵਾਲੀਆਂ ਵੀਡੀਓ ਪਾ ਦਿਓ, ਤੁਹਾਡੀ ਵੀਡੀਓ 'ਤੇ ਕਹਿੰਦਾ ਕਮੈਂਟ ਘਟੀਆ ਆਉਣਗੇ ਹੀ ਆਉਣਗੇ। ਕਹਿੰਦਾ ਲੋਕ ਇਹੋ ਜਿਹੇ ਆ ਵੀ ਨਾ ਇਹ ਚੰਗਿਆਂ ਨੂੰ ਨਾ ਇਹ ਮੰਦਿਆਂ ਨੂੰ, ਸਿਰਫ ਹਰ ਇੱਕ ਨੂੰ ਕਹਿੰਦਾ ਇੱਕ ਤੱਕੜੀ 'ਚ ਤੋਲਦੇ ਆ। ਸਭ ਦੀ ਕਹਿੰਦਾ ਇਹਨਾਂ ਨੇ ਟਿੱਪਣੀ ਕਰਨੀ ਹੈ ਅਤੇ ਇਹਨਾਂ ਨੂੰ ਔਗਣ ਤੁਹਾਡੇ ਕਹਿੰਦਾ ਵੀ ਤੁਹਾਨੂੰ ਪਤਾ ਹੋਊ ਤੁਹਾਡੇ 'ਚ ਕੀ ਔਗਣ ਆ, ਪਰ ਇਹਨਾਂ ਨੇ ਤੁਹਾਡੇ 'ਚੋਂ ਔਗਣ ਕੱਢਣੇ ਆ। ਇਹਨਾਂ ਨੂੰ ਤੁਹਾਡੀ ਜ਼ਿੰਦਗੀ ਬਾਰੇ, ਲਾਈਫ ਬਾਰੇ ਕੋਈ ਲੈਣਾ ਦੇਣਾ ਨਹੀਂ ਹੁੰਦਾ, ਕੁਛ ਉਹ ਤੁਹਾਡੇ ਬਾਰੇ ਜਾਣਦੇ ਨਹੀਂ ਹੁੰਦੇ, ਇਹ ਤਾਂ ਤੁਸੀਂ ਜਾਂ ਤੁਹਾਡਾ ਰੱਬ ਜਾਣਦਾ ਵੀ ਤੁਸੀਂ ਵੀਡੀਓ 'ਚ ਕੀ ਕਹਿਣਾ ਚਾਹੁੰਦੇ ਹੁੰਦੇ ਹੋ, ਹੈ ਨਾ, ਤੁਹਾਨੂੰ ਲੋਕ ਕੀ ਨਾਮ ਦਿੰਦੇ ਆ, ਪਰ ਇਹਨਾਂ ਦੀ ਪਰਵਾਹ ਹੀ ਨਾ ਕਰੋ। ਅਤੇ ਉਹ ਭੈਣ ਮੈਨੂੰ ਵੀਡੀਓ ਪਾ ਕੇ ਮੈਨੂੰ ਵੀ ਉਹ ਹੌਸਲਾ ਦਿੰਦੇ ਆ ਵੀ ਤੁਸੀਂ ਡੋਲਣਾ ਨਹੀਂ, ਆਪਣੀਆਂ ਵੀਡੀਓ ਪਾਉਂਦੇ ਰਹੋ, ਜਿਹੜੇ ਬੈਡ ਕਮੈਂਟ ਕਰਦੇ ਆ ਕਰੀ ਜਾਣ ਦਿਓ। ਵੈਸੇ ਜ਼ਿਆਦਾ ਬੈਡ ਤਾਂ ਕਮੈਂਟ ਮੈਨੂੰ ਕਿਸੇ ਨੇ ਨਹੀਂ ਕੀਤਾ, ਬਸ ਉਹ ਹੁੰਦੇ ਆ ਵੀ ਕੁਛ ਕੁ ਗੱਲਾਂ ਦੇ ਵਿੱਚ ਉਹ ਕਹਿ ਜਾਂਦੇ, ਚਲੋ ਅਗਲੇ ਦੀ ਮੱਤ ਆ ਹੈ ਨਾ, ਆਪਾਂ ਕੁਛ ਨਹੀਂ ਕਹਿਣਾ ਇਹਨਾਂ ਲੋਕਾਂ ਨੂੰ। ਅਤੇ ਸਮਾਂ ਕੀ ਚੀਜ਼ ਹੁੰਦਾ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਮਾਂ ਮਾੜਾ ਚੰਗਾ ਸਾਰਿਆਂ 'ਤੇ ਆਉਂਦਾ, ਮੈਨੂੰ ਦੱਸਣ ਦੀ ਤਾਂ ਵੈਸੇ ਲੋੜ ਨਹੀਂ ਹੈ ਨਾ, ਪਰ ਮੈਂ ਦੱਸਣਾ ਇਹ ਚਾਹੁੰਦੀ ਹਾਂ ਵੀ ਕਈ ਨਾ ਇੰਨੇ ਕੁ ਸਟਰੈਸ 'ਚ ਲੋਕ ਹੈਗੇ ਨੇ ਹੈ ਨਾ, ਵੀ ਜਿਨ੍ਹਾਂ ਕਰਕੇ ਮੈਨੂੰ ਵੀਡੀਓ ਹੁਣ ਹੋਰ ਵੀ ਪਾਉਣੀਆਂ ਪੈਣਗੀਆਂ, ਹੋਰ ਵਿਸ਼ਿਆਂ 'ਤੇ ਪਾਉਣੀਆਂ ਪੈਣਗੀਆਂ। ਮੈਨੂੰ ਐਂ ਲੱਗਦਾ ਵੀ ਕੀ ਆ ਵੀਡੀਓ ਸੁਣ ਕੇ ਉਹਨਾਂ ਦੇ ਘਰੋਂ ਇਹ ਗੱਲਾਂ ਖਤਮ ਹੋ ਜਾਣ। ਮੈਨੂੰ ਤਾਂ ਸੱਚੀ ਮੈਂ ਦਿਲੋਂ ਕਹਿੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਹਰ ਇੱਕ ਦੇ ਘਰੇ ਤੰਦਰੁਸਤੀ ਤਰੱਕੀ ਬਖਸ਼ੀ ਮਾਲਕਾ, ਕੋਈ ਆਪਣੇ ਘਰੇ ਦੁਖੀ ਨਾ ਹੋਵੇ, ਕਿਸੇ ਤੋਂ ਤਾਂ ਐਸਾ ਸਮਾਂ ਨਾ ਲਿਆ ਵੀ ਉਹ ਬੰਦਾ ਸਟਰੈਸ 'ਚ ਚਲਾ ਜਾਵੇ ਹੈ ਨਾ, ਉਹਦੀ ਫੈਮਿਲੀ ਸਾਰੀ ਦਾਅ 'ਤੇ ਲੱਗ ਜਾਵੇ। ਵਾਹਿਗੁਰੂ ਇਹ ਦਿਨ ਕਿਸੇ ਨੂੰ ਦਿਖਾਈ ਨਾ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਇਹ ਦਿਨ ਦੁਸ਼ਮਣ ਨੂੰ ਵੀ ਨਾ ਦਿਖਾਈ ਵੀ ਕਿਸੇ ਦੇ ਘਰੇ। ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਤੂੰ ਦੁਨੀਆ ਦੇ ਉੱਤੋਂ ਸਾਰਾ ਕਲੇਸ਼ ਵਹਿਮ ਭਰਮ ਚੱਕ ਦੇ ਪਰਮਾਤਮਾ, ਸਾਰੀ ਦੁਨੀਆ 'ਚ ਪਿਆਰ ਪਾ ਦੇ, ਦੁਬਾਰਾ ਇਹ ਦੁਨੀਆ 'ਚ ਪਿਆਰ ਬਣ ਜੇ। ਅੱਜ ਕੱਲ੍ਹ ਨਾ ਜਿਹੜੀ ਨਫ਼ਰਤ ਹੈ ਇਹ ਇਨਸਾਨੀਅਤ ਦੀ ਇਨਸਾਨੀਅਤ ਨਾਲ ਹੈ, ਹੋਰ ਚੀਜ਼ਾਂ ਨਾਲ ਕਿਸੇ ਨੂੰ ਕੋਈ ਨਫ਼ਰਤ ਨਹੀਂ, ਨਾ ਕੋਈ ਚਿੱਟੇ ਤੋਂ ਨਫ਼ਰਤ ਕਰਦਾ, ਨਾ ਕਿਸੇ ਨਸ਼ੇ ਤੋਂ ਨਫ਼ਰਤ ਕਰਦਾ, ਨਾ ਕਿਸੇ ਨੂੰ ਸ਼ਰਾਬ ਤੋਂ ਨਫ਼ਰਤ ਹੈ, ਠੀਕ ਹੈ। ਟਿੱਪਣੀਆਂ ਕਿਹਦੇ ਹੁੰਦੀਆਂ? ਜਿਹੜਾ ਕਿ ਬੰਦਾ ਕੋਈ ਸਹੀ ਕੰਮ ਕਰ ਰਿਹਾ, ਢੰਗ ਨਾਲ ਜੀ ਰਿਹਾ। ਜਿਹੜਾ ਬੰਦਾ ਘਰ ਬਰਬਾਦ ਕਰ ਰਿਹਾ ਉਹਨੂੰ ਕੋਈ ਨਹੀਂ ਰੋਕਦਾ, ਕੋਈ ਵੀ ਨਹੀਂ ਉਹਨੂੰ ਟੋਕਦਾ। ਲੋਕ ਖੁਸ਼ ਹੁੰਦੇ ਆ ਵੀ ਇਹਦਾ ਉੱਜੜ ਰਿਹਾ ਨਜ਼ਾਰਾ ਗਾ, ਇਹ ਉੱਜੜ ਜੂ ਜਾਂ ਆਪਣੇ ਜੋਗਰਾ ਹੋ ਜੂ ਜਾਂ ਆਪਾਂ ਲੈ ਲਾਂਗੇ, ਇਹ ਅੱਖਾਂ ਰੱਖ ਲੈਂਦੇ ਆ, ਪਰ ਕਿਸੇ ਨੂੰ ਚੰਗੀ ਮੱਤ ਨਹੀਂ ਦਿੰਦੇ। ਇਹ ਨਹੀਂ ਕਹਿੰਦੇ ਵੀ ਵੀਰੇ ਕੋਈ ਗੱਲ ਨਹੀਂ, ਤੂੰ ਹਾਲਾਤਾਂ ਨਾਲ ਲੜਨਾ ਸਿੱਖ, ਤੂੰ ਆਪਦੀ ਜਿਹੜੀ ਤੇਰੇ ਕੋਲੇ ਪੂੰਜੀ ਉਹਨੂੰ ਸੰਭਾਲ ਕੇ ਰੱਖ, ਤੂੰ ਮਿਹਨਤ ਕਰ, ਠੀਕ ਹੋ ਜਾਏਗਾ। ਅਤੇ ਮੱਤ ਪਤਾ ਕੀ ਦੇਣਗੇ? ਨਾ ਭਰਾਵਾ ਤੇਰੇ ਨਾਲ ਤਾਂ ਐਂ ਹੋ ਗਈ, ਨਾ ਭਰਾਵਾ ਹੁਣ ਨਹੀਂ ਤੂੰ ਉੱਠ ਸਕਦਾ। ਓਏ ਤੁਹਾਡੀ ਵੀਰੇ ਲੋੜ ਨਹੀਂ ਹੈਗੀ ਕਿਸੇ ਨੂੰ, ਤੁਸੀਂ ਕਿਸੇ ਦੇ ਘਰੇ ਆ ਕੇ ਗਿਆਨ ਨਾ ਦਿਆ ਕਰੋ, ਨਾ ਕਿਸੇ ਦੇ ਕੰਮ 'ਚ ਟੰਗਾਂ ਅੜਾਇਆ ਕਰੋ। ਤੁਰੇ ਆਉਣਗੇ ਤੁਰੇ ਆਉਣਗੇ, ਮਾੜਾ ਜਿਹਾ ਅਗਲੇ ਦਾ ਨੁਕਸਾਨ ਦਾ ਥੋੜ੍ਹੇ ਅਗਲੇ ਦਾ ਪਤਾ ਲੈਣ ਆਉਂਦੇ, ਉਹ ਕਿਹੜਾ ਤੈਨੂੰ ਕੁਛ ਦੇ ਕੇ ਜਾਂਦੇ ਆ। ਸਵਾਦ ਤਾਂ ਫੇਰ ਆ ਵੀ ਜਿਹੜਾ ਬੰਦਾ ਮੰਨ ਲਓ ਕਿਸੇ ਬੰਦੇ ਦਾ ਦਸ ਹਜ਼ਾਰ ਦਾ ਨੁਕਸਾਨ ਹੋ ਗਿਆ, ਠੀਕ ਹੈ, ਉੱਥੇ ਸੌ ਬੰਦਾ ਜ਼ਰੂਰ ਆਉਂਦਾ, ਜ਼ਰੂਰ ਆਉਂਦਾ ਉੱਥੇ ਸੌ ਬੰਦਾ ਹਾਲ ਚਾਲ ਪੁੱਛਣ। ਮੈਂ ਕਹਿੰਦੀ ਹਾਂ ਦੁਨੀਆ ਤੋਂ ਕਰਜ਼ੇ ਨਾ ਦੁਨੀਆ 'ਤੇ ਚੜ੍ਹਨ, ਕਦੇ ਲੋਕਾਂ ਨੂੰ ਘਾਟੇ ਨਾ ਬਹਿਣ, ਕਦੇ ਲੋਕ ਦੁਖੀ ਨਾ ਹੋਣ, ਜੇ ਤੁਸੀਂ ਸੱਚੇ ਦਿਲੋਂ ਹੈਲਪ ਕਰੋ। ਮੈਂ ਤਾਂ ਕਹਿਣੀ ਆ ਵੀਰੇ ਜਾਂ ਤਾਂ ਕਿਸੇ ਦੇ ਘਰੇ ਜਾਇਆ ਨਾ ਕਰੋ ਵੀ ਕਿਹਦਾ ਨੁਕਸਾਨ ਹੋ ਗਿਆ ਹੈ ਨਾ। ਜੇ ਪਤਾ ਲੈਣ ਜਾਂਦੇ ਹੋ, ਤੁਹਾਨੂੰ ਪਤਾ ਵੀ ਉਹ ਬੰਦਾ ਗਰੀਬ ਆ ਵਿਚਾਰਾ, ਵੀ ਉਹਦਾ ਦਸ ਹਜ਼ਾਰ ਦਾ ਨੁਕਸਾਨ ਹੋ ਗਿਆ, ਠੀਕ ਹੈ, ਸੌ ਬੰਦਾ ਜਾਂਦੇ ਹੋ ਨਾ ਤੁਸੀਂ ਅਗਲੇ ਦੇ ਘਰੇ ਪਤਾ ਲੈਣ, ਮੇਰਾ ਮੈਨੂੰ ਲੱਗਦਾ ਸੌ ਛੱਡੋ, ਚੱਲ ਤੁਸੀਂ ਚਾਲੀ ਤਾਂ ਜਾਂਦੇ ਹੋਵੋਗੇ, ਵੀਹ ਤਾਂ ਜਾਂਦੇ ਹੋਵੋਗੇ ਅਗਲੇ ਦੇ ਘਰੇ ਵੀ ਵੀਰੇ ਕੀ ਹੋ ਗਿਆ। ਦੇਖੋ ਮਨ ਸਮਝਾਉਣ ਹੁੰਦਾ, ਤੁਸੀਂ ਮਨ ਸਮਝਾ ਲਓ, ਕਿਸੇ ਦੇ ਸਮੇਂ 'ਤੇ ਹੱਸੋ ਨਾ।
ਇਹ ਨਾ ਸੋਚੋ ਜੇ ਦਸ ਹਜ਼ਾਰ ਦਾ ਨੁਕਸਾਨ ਹੋਇਆ, ਤੁਹਾਡੇ 'ਚ ਤੁਹਾਡੀ ਇਨਸਾਨੀਅਤ ਵਿੱਚ ਇੱਕ ਐਸੀ ਪਾਵਰ, ਐਸੀ ਤਾਕਤ ਹੈ ਵੀ ਤੁਸੀਂ ਉਹ ਬੰਦੇ ਦਾ ਦਰਦ ਵੰਡਾ ਸਕਦੇ ਹੋ, ਦਿਲੋਂ ਵੰਡਾ ਸਕਦੇ ਹੋ। ਕਹਿ ਕੇ ਕੀ ਆਉਂਦੇ ਹੋ ਤੁਸੀਂ? ਵਾਹਿਗੁਰੂ ਦਾ ਭਾਣਾ, ਠੀਕ ਹੈ, ਵਾਹਿਗੁਰੂ ਨੇ ਭਾਣਾ ਪਾਇਆ, ਤੁਹਾਡੇ 'ਚ ਇਨਸਾਨੀਅਤ ਹੋਣੀ ਚਾਹੀਦੀ ਹੈ, ਤੁਸੀਂ ਬੰਦੇ ਨੂੰ ਉਸ ਉਸ ਭਾਣੇ 'ਚੋਂ ਕੱਢ ਸਕਦੇ ਹੋ। ਕਿਵੇਂ ਕੱਢ ਸਕਦੇ ਹੋ? ਵੀਹ ਬੰਦੇ ਉਹਨਾਂ ਦੇ ਘਰੇ ਜਾਂਦੇ ਆ, ਉਹਨਾਂ ਨੇ ਵੀਹਾਂ ਨੇ ਮਨ ਬਣਾ ਲਿਆ ਵੀ ਯਾਰ ਆਪਾਂ ਨੂੰ ਕੀ ਫਰਕ ਪੈਂਦਾ, ਵਿਚਾਰੇ ਗਰੀਬ ਦਾ ਦਸ ਹਜ਼ਾਰ ਦਾ ਨੁਕਸਾਨ ਹੋ ਗਿਆ, ਵੀ ਇਹ ਬਹਿ ਕੇ ਸਾਰਾ ਟੱਬਰ ਰੋ ਰਿਹਾ, ਵਿਚਾਰਿਆਂ ਦਾ ਕੋਈ ਨੁਕਸਾਨ ਹੋਇਆ ਹੈ ਨਾ, ਅਤੇ ਫਰਕ ਕੀ ਪੈਂਦਾ ਜੇ ਤੁਸੀਂ ਸਾਰੇ ਜਣੇ ਪੰਜ ਪੰਜ ਸੌ ਰੁਪਈਆ ਪਾ ਲਓ। ਮੈਂ ਕਹਿੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮੇਰੇ ਬਿਮਾਰੀਆਂ ਮੁਕੱਦਮਿਆਂ 'ਤੇ ਕਦੇ ਪੈਸੇ ਨਾ ਲੱਗਣ, ਵੀ ਇਹੋ ਜਿਹੇ ਪੈਸੇ ਇਹੋ ਜਿਹੇ ਥਾਵਾਂ 'ਤੇ ਲੱਗੇ ਆਪਾਂ ਨੂੰ ਕੋਈ ਯਾਦ ਨਹੀਂ ਆਉਂਦੇ, ਠੀਕ ਹੈ। ਮਦਦ ਕਰਨੀ ਹੈ ਤਾਂ ਅਗਲੇ ਦੀ ਇਹ ਕਰੋ, ਜਾ ਕੇ ਘਰੇ ਤੁਸੀਂ ਮਦਦ ਥੋੜ੍ਹੀ ਕਰਨ ਜਾਂਦੇ ਹੋ, ਜਾ ਕੇ ਅਗਲੇ ਨੂੰ ਥੱਲੇ ਸਿੱਟ ਦਿੰਦੇ ਹੋ। ਬਾਹਲਾ ਮਾੜਾ ਹੋਇਆ ਵੀਰੇ, ਬਹੁਤ ਮਾੜਾ ਹੋਇਆ, ਹੋਣਾ ਨਹੀਂ ਸੀ ਚਾਹੀਦਾ। ਚੱਲ ਕੋਈ ਨਹੀਂ, ਰੱਬ ਹੋਰ ਦਊਗਾ, ਰੱਬ ਵੀ ਤਾਂ ਤੁਹਾਡੇ 'ਚ ਹੀ ਵੱਸਦਾ ਹੈ। ਰੱਬ ਦੀ ਤਾਂ ਕੋਈ ਬੈਂਕ ਨਹੀਂ ਵੀ ਰੱਬ ਤੁਹਾਡੇ ਬੈਂਕ ਉਹ ਉੱਥੋਂ ਕੱਢ ਕੇ ਦੇਊਗਾ। ਰੱਬ ਤੁਹਾਡੇ 'ਚ ਵੱਸਦਾ, ਤੁਹਾਡੀਆਂ ਮਿਹਨਤਾਂ 'ਚ ਵੱਸਦਾ। ਦੁਨੀਆ ਤੋਂ ਪਾਪ ਘੱਟ ਜੂ, ਬਿਮਾਰੀ ਘੱਟ ਜੂ, ਜਦੋਂ ਇਨਸਾਨੀਅਤ ਜਾਗ ਪਈ। ਮੰਨ ਲਾ ਜੇ ਵੀਹ ਬੰਦਿਆਂ ਨੇ ਉਹ ਬੰਦੇ ਨੂੰ ਪੰਜ ਪੰਜ ਸੌ ਰੁਪਏ ਦਿੱਤਾ, ਸਮਝ ਲਓ ਉਹਦਾ ਨੁਕਸਾਨ ਭਰਿਆ ਗਿਆ, ਉਹ ਬੰਦੇ ਦੀ ਖੁਸ਼ੀ ਦਾ ਨਾ ਟਿਕਾਣਾ ਨਹੀਂ ਰਹਿਣਾ ਵੀ ਮੇਰਾ ਦਸ ਹਜ਼ਾਰ ਦਾ ਨੁਕਸਾਨ ਹੋਇਆ, ਮੇਰਾ ਦਸ ਪੂਰਾ ਹੋ ਗਿਆ। ਉਹ ਬੰਦਾ ਜਦੋਂ ਖੁਸ਼ ਹੋ ਕੇ ਤੁਹਾਨੂੰ ਅਸੀਸਾਂ ਦੇਊਗਾ, ਉਹ ਬੰਦਾ ਨਾ ਦੇਊਗਾ, ਤੁਹਾਨੂੰ ਰੱਬ ਦੇਖ ਰਿਹਾ। ਰੱਬ ਉਹਦਾ ਰਿਜ਼ਲਟ ਤੁਹਾਨੂੰ ਜ਼ਰੂਰ ਦੇਊਗਾ। ਕਿਸੇ ਦੀ ਕੀਤੀ ਹੋਈ ਮਦਦ ਫਿਰ ਤੁਹਾਡੀ ਪਰਮਾਤਮਾ ਕਰਦਾ, ਠੀਕ ਹੈ। ਪੈਸਾ ਕਿਸੇ ਨੂੰ ਤੁਸੀਂ ਦੇਣਾ ਨਹੀਂ, ਵਾਧੂ ਅਗਲੇ ਦੇ ਘਰੇ ਜਾਂਦੇ ਹੋ, ਅਗਲੇ ਨੂੰ ਤੁਹਾਨੂੰ ਚਾਹ ਪਾਣੀ ਪਿਆਉਣਾ ਪੈਂਦਾ। ਅਗਲਾ ਵਿਚਾਰਾ ਗਰੀਬ ਅਮੀਰ ਪਤਾ ਨਹੀਂ ਕਿੰਨੇ ਕਿਵੇਂ ਦੁੱਧ ਲੈਂਦਾ ਵਿਚਾਰਾ, ਤੁਹਾਡੀ ਕੋਈ ਨਹੀਂ ਚਾਹ ਪੁੱਛਦਾ, ਫਿਰ ਤੁਸੀਂ ਦਸ ਬੰਦਿਆਂ 'ਚ ਨਿੰਦਦੇ ਹੋ, ਮੈਂ ਉਹਨਾਂ ਦੇ ਘਰੇ ਗਿਆ, ਮੇਰੇ ਤਾਂ ਚਾਹ ਦਾ ਨਾਂ ਨਹੀਂ ਲੈਤਾ। ਉਹ ਆਲਰੇਡੀ ਬੰਦਾ ਇੰਨੀ ਤਕਲੀਫ 'ਚ ਹੁੰਦਾ, ਉਹ ਤੁਹਾਨੂੰ ਕਿੱਥੋਂ ਚਾਹਾਂ ਪਿਆ ਦੇ? ਮਹਿੰਗਾਈ ਪਤਾ ਕਿੰਨੀ ਹੋਈ ਪਈ ਹੈ ਇੱਥੇ, ਵੱਡੇ ਵੱਡੇ ਘਰ ਪਾਸਾ ਵੱਟ ਲੈਂਦੇ ਆ, ਉਹ ਨਹੀਂ ਕਿਸੇ ਦਾ ਚਾਹ ਪਾਣੀ ਦਾ ਨਾਂ ਲੈਂਦੇ, ਫਿਰ ਇੱਕ ਗਰੀਬ ਬੰਦਾ ਤੁਹਾਨੂੰ ਕਿਵੇਂ ਪਿਆਊਗਾ? ਮਦਦ ਕਰਨੀ ਹੈ ਵੀਰੇ, ਐਂ ਕਰਿਆ ਕਰੋ। ਮੈਂ ਕਹਿੰਦੀ ਹਾਂ ਦੁਨੀਆ 'ਚ ਕਰਜ਼ਾ ਚੜ੍ਹਨੋਂ ਹਟ ਜੂ, ਲੋਕ ਫਾਹੇ ਲੈ ਕੇ ਮਰਨੋਂ ਹਟ ਜਾਣਗੇ, ਜੇ ਤੁਹਾਡੀ ਥੋੜ੍ਹੀ ਛੋਟੀ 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 ਹੈਲਪ ਹੈ ਨਾ ਬੰਦੇ ਨੂੰ ਕਾਮਯਾਬ ਕਰ ਸਕਦੀ ਹੈ। ਮੈਂ ਇੱਕ ਦਿਨ ਸੋਚੀ ਆਵਾਂ ਬੈਠੀ, ਮੈਂ ਕਿਹਾ ਵੀ ਪਿੰਡ ਦੇ ਸਰਪੰਚਾਂ ਨੂੰ ਇਹ ਚਾਹੀਦਾ ਵੀ ਇੱਕ ਗੁਰੂ ਘਰ 'ਚ ਗੋਲਕ ਲਾਇਆ ਜਾਵੇ ਹੈ ਨਾ, ਵੀ ਗੋਲਕ ਦਾ ਮਤਲਬ ਇਹ ਹੈ ਵੀ ਉੱਥੇ ਇੱਕ ਸਾਂਝਾ ਗੋਲਕ ਧਰਦੇ, ਵੀ ਜਦੋਂ ਪਿੰਡ ਦੇ ਵਿੱਚ ਕੋਈ ਐਸਾ ਗਰੀਬ ਹੁੰਦਾ ਵਿਚਾਰਾ ਬੰਦਾ, ਉਹ 'ਤੇ ਬਿਮਾਰੀ ਪੈ ਜਾਂਦੀ ਹੈ ਹੈ ਨਾ, ਬਿਪਤਾ ਪੈ ਜਾਂਦੀ ਉਹਦੇ ਕੋਲੇ ਵਿਚਾਰੇ ਕੋਲੇ, ਦਿਹਾੜੀਦਾਰ ਬੰਦੇ ਕੋਲੇ ਇਲਾਜ ਕਰਾਉਣ ਨੂੰ ਕੋਈ ਪੈਸਾ ਟਕਾ ਨਹੀਂ ਹੁੰਦਾ, ਉਹ ਵਿਚਾਰਾ ਤੇਰੇ ਮੇਰੇ ਜੋਗਰਾ ਹੁੰਦਾ। ਵੀ ਉੱਥੇ ਮੈਂ ਕਹਿੰਦੀ ਹਾਂ ਇਨਸਾਨੀਅਤ ਜਾਗਦੀ ਹੈ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਵੀਰੇ, ਕਿਤੇ ਵੀ ਤੁਹਾਨੂੰ ਉਹ ਤੁਹਾਡਾ ਦਸਵੰਧ ਹੁੰਦਾ। ਆਪਣੇ ਗੁਰੂਆਂ ਨੇ ਵੀ ਕਿਹਾ ਵੀ ਦਸਵੰਧ ਕੱਢੋ। ਮੰਨ ਲਓ ਗੁਰੂ ਘਰ ਦੇ ਵਿੱਚ ਇੱਕ ਲਾਊਡ ਸਪੀਕਰ ਹੁੰਦਾ, ਉਹਦੇ ਵਿੱਚ ਬੋਲਿਆ ਜਾਵੇ ਵੀ ਫਲਾਨੇ ਬੰਦੇ ਦਾ ਭਾਈ ਆਪਰੇਸ਼ਨ ਹੋਣਾ ਜਾਂ ਫਲਾਨਾ ਗਰੀਬ ਬੰਦਾ, ਵੀ ਜਿੰਨੀ ਤੁਹਾਡੀ ਹੁੰਦੀ ਉਨੀ ਤਾਂ ਤੁਸੀਂ ਮਦਦ ਕਰ ਸਕਦੇ ਹੋ। ਵੈਸੇ ਤਾਂ ਬਹੁਤ ਹੁਣ ਕਮੇਟੀਆਂ ਬਣੀਆਂ ਹੋਈਆਂ, ਬਹੁਤ ਇਹੋ ਜਿਹੇ ਲੋਕ ਆ, ਬਹੁਤ ਇਹੋ ਜਿਹੇ ਨਵੀਂ ਉਮਰ ਦੇ ਮੁੰਡੇ ਆ ਵੀ ਬਹੁਤ ਮਦਦ ਕਰ ਰਹੇ ਆ ਵਿਚਾਰੇ, ਪਰ ਵਾਹਿਗੁਰੂ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ। ਹਰ ਇੱਕ ਥਾਂ ਵਿਚਾਰੇ ਪੰਜਾਬੀ ਮੁੰਡੇ ਪਹੁੰਚਦੇ ਆ ਸੇਵਾ ਕਰਨ, ਜਿਹੜੇ ਸੱਚੇ ਸੇਵਾਦਾਰ ਆ ਵਿਚਾਰੇ ਪਹੁੰਚ ਜਾਂਦੇ ਆ ਸੇਵਾ ਕਰਨ। ਕਿਸੇ ਦੀ ਛੋਟੀ ਕਮੇਟੀ ਹੈ, ਕਿਸੇ ਦਾ ਵੱਡੀ ਕਮੇਟੀ ਹੈ, ਕੋਈ ਵੱਡੇ ਮਦਦ ਕਰਦਾ, ਕੋਈ ਛੋਟਾ ਕਰਦਾ। ਜਿਵੇਂ ਇੱਕ ਮੁੰਡਾ ਅਨਮੋਲ ਕਾਤਰਾ, ਉਹ ਵੀ ਵਿਚਾਰਾ ਸੇਵਾ 'ਚ ਲੱਗਿਆ ਹੋਇਆ, ਅਤੇ ਬਾਈ ਉਹ ਹੈ ਮਨੁੱਖਤਾ ਦੀ ਸੇਵਾ ਵਾਲਾ ਗੁਰਪ੍ਰੀਤ, ਉਹ ਵੀ ਤਾਂ ਸੇਵਾ 'ਚ ਲੱਗਿਆ। ਇੱਕ ਬਾਈ ਪਤਾ ਨਹੀਂ ਖਰੜ ਤੋਂ ਨੇ, ਹਰਨ ਨਹੀਂ, ਕੁਛ ਹੋਰ ਨਾ ਮੈਂ ਭੁੱਲ ਜਾਂਦੀ ਹਾਂ। ਕਈ ਕਮੇਟੀਆਂ ਬਣ ਗਈਆਂ ਜਿਹੜੇ ਵਿਚਾਰੇ ਵਿਚਾਰੇ ਮਦਦ ਕਰ ਰਹੇ ਆ ਬਜ਼ੁਰਗਾਂ ਦੀ, ਚੱਕ ਕੇ ਲਿਆਉਂਦੇ ਆ, ਕੀੜੇ ਪਿਆਣ ਨੂੰ ਚੱਕ ਕੇ ਲਿਆਉਂਦੇ ਆ। ਉਹ ਇੰਨੀ ਸੇਵਾ ਵੱਡੀ ਕਰ ਰਹੇ ਆ ਵੀ ਜਿਵੇਂ ਬਾਈ ਗੁਰਪ੍ਰੀਤ ਬੰਦੇ ਚੱਕਦਾ, ਦੇਖ ਆਪਾਂ ਉਹਨਾਂ ਦੇ ਨੇੜੇ ਨਹੀਂ ਲੱਗ ਸਕਦੇ, ਉਲਟੀਆਂ ਲੱਗ ਜਾਂਦੀਆਂ, ਉਹ ਚੱਕ ਕੇ ਲਿਆਉਂਦਾ ਵਿਚਾਰਾ, ਵੀ ਕਿੱਡੀ ਵੱਡੀ ਸੇਵਾ ਉਹਦੀ, ਠੀਕ ਆ, ਕਰ ਰਿਹਾ। ਮੈਨੂੰ ਪਤਾ ਵੀਰੇ ਸੇਵਾ ਨਿਭਾਉਣੀ ਬਹੁਤ ਔਖੀ ਆ, ਤੁਸੀਂ ਦੋ ਬੰਦਿਆਂ ਦੀ ਸੇਵਾ ਸਾਂਭ ਲਓ, ਤੁਹਾਨੂੰ ਉਹ ਵੀ ਔਖੀ ਲੱਗੂਗੀ, ਬਹੁਤ ਔਖਾ। ਇੰਨਾ ਆਪਦਾ ਪਰਿਵਾਰ ਹੈਂਡਲ ਨਹੀਂ ਹੁੰਦਾ ਅਤੇ ਬੇਗਾਨੇ ਬੰਦੇ ਚੱਕ ਕੇ ਹੈਂਡਲ ਕਰਨੇ ਬਹੁਤ ਔਖੇ ਹੁੰਦੇ ਆ। ਮੈਂ ਤਾਂ ਧੰਨ ਮੰਨਦੀ ਉਹਨਾਂ ਨੂੰ ਵਿਚਾਰਿਆਂ ਨੂੰ। ਕੋਈ ਕਿਸੇ ਨੂੰ ਤੁਸੀਂ ਲੱਖ ਰੁਪਈਆ ਦੇ ਦਿਓ, ਫਿਰ ਵੀ ਬੰਦਾ ਤੁਹਾਡਾ ਕੋਈ ਗੰਦ 'ਚ ਹੱਥ ਨਹੀਂ ਮਾਰੂ। ਉਹ ਵਿਚਾਰਾ ਦਸਤਾਨੇ ਚੜ੍ਹਾ ਕੇ ਲੋਕਾਂ ਦੇ ਗੰਦ 'ਚ ਵੀ ਹੱਥ ਮਾਰਦਾ, ਉਹਨੇ ਕਿਹੜਾ ਕੁਛ ਲੈਣਾ ਕਿਸੇ ਤੋਂ। ਮੈਂ ਕਹਿੰਦੀ ਹਾਂ ਵੀ ਧੰਨ ਆ ਉਹ ਬੰਦਾ, ਵਾਹਿਗੁਰੂ ਨੇ ਉਹਨੂੰ ਮੱਤ ਬਖਸ਼ੀ, ਉਹ ਲੋਕਾਂ ਦੀ ਸੇਵਾ ਕਰ ਰਿਹਾ, ਠੀਕ ਹੈ। ਅਤੇ ਉਹ ਗੁਰੂ ਦੇ ਗੋਲਕ ਵਾਲੀ ਮੈਂ ਗੱਲ ਵਿੱਚ ਰਹਿ ਗਈ ਵੀ ਮਾੜਾ ਚੰਗਾ ਸਮਾਂ ਲੋਕਾਂ 'ਤੇ ਆਉਂਦਾ ਰਹਿੰਦਾ, ਵੀ ਪਿੰਡ ਦੇ ਵਿੱਚ ਵੀ ਸਪੀਕਰ 'ਚ ਬੋਲਿਆ ਜਾਵੇ ਵੀ ਭਾਈ ਆਹ ਬੰਦੇ 'ਤੇ ਬਿਪਤਾ ਪੈ ਗਈ, ਵਿਚਾਰੇ ਨੂੰ ਬਿਮਾਰੀ ਪੈ ਗਈ, ਤੁਹਾਨੂੰ ਵੀਰੇ ਜਿਹਦੇ 'ਚ ਜਿੰਨੀ ਗੁੰਜਾਇਸ਼ ਹੈ, ਕੋਈ ਦੋ ਸੌ ਪਾਓ, ਕੋਈ ਪੰਜ ਸੌ ਪਾਓ, ਹੈ ਨਾ। ਉਹ ਹੁੰਦਾ ਦਸਵੰਧ ਵੀਰੇ ਤੁਹਾਡਾ, ਤੁਸੀਂ ਛੇ ਮਹੀਨੇ ਤੋਂ ਦਸਵੰਧ ਕੱਢਣਾ ਹੁੰਦਾ, ਕੱਢਦੇ ਨਹੀਂ ਤੁਸੀਂ। ਇੰਨੇ ਲਾਲਚੀ, ਇੰਨੇ ਤੁਸੀਂ ਆਪਣੇ ਆਪ 'ਚ ਖੋ ਗਏ ਹੋ, ਤੁਹਾਨੂੰ ਕਿਸੇ ਦੀ ਮਦਦ ਕਰਨੀ ਤਾਂ ਆਉਂਦੀ ਨਹੀਂ। ਤੁਹਾਨੂੰ ਆਉਂਦਾ ਕਿਸੇ 'ਚੋਂ ਕਮੀਆਂ ਕੱਢਣੀਆਂ, ਨਗੋਚਾਂ ਕੱਢਣੀਆਂ, ਕਿਸੇ ਨੂੰ ਪਰੇਸ਼ਾਨ ਕਰਨਾ, ਕਿਸੇ ਨੂੰ ਟੌਰਚ ਕਰਨਾ, ਇਹ ਚੀਜ਼ਾਂ ਤੁਸੀਂ ਪੱਕਾ ਜਾਣਦੇ ਹੋ, ਪਰ ਦਸਵੰਧ ਕੱਢਣਾ ਕੋਈ ਨਹੀਂ ਜਾਣਦਾ। ਕਿਸੇ ਤੋਂ ਨਾ ਮਾੜਾ ਜਿਹਾ ਜਾ ਕੇ ਮੰਗ ਲਓ ਵੀ ਵੀਰੇ ਆਪਾਂ ਆਹ ਬੰਦੇ ਦੀ ਮਦਦ ਕਰਨੀ ਹੈ। ਮੇਰੀ ਆਪਦੀ ਸੋਚ ਹੈ ਵੀ ਮੈਂ ਕੋਈ ਇਹੋ ਜਿਹੀ ਛੋਟੀ ਜਿਹੀ ਕਮੇਟੀ ਬਣਾਵਾਂ ਵੀ ਯਾਰ ਵੀ ਜਿੱਥੇ ਵਿਚਾਰੇ ਹਸਪਤਾਲ ਦੇ ਵਿੱਚ ਬਾਹਲਾ ਤਰਸ ਆਉਂਦਾ, ਵੀ ਕੋਈ ਮੈਨੂੰ ਇੰਨੇ ਕੁ ਜਾਣਦੇ ਹੁੰਦੇ, ਮੇਰੇ 'ਚ ਗੁੰਜਾਇਸ਼ ਨਹੀਂ ਹੁੰਦੀ ਵੀ ਬਈ ਸਾਡੇ ਐਂ ਕਰਕੇ ਆਏ ਆ, ਉਹਦਾ ਐਂ ਹੁੰਦਾ ਵੀ ਰੱਬਾ ਮੇਰੇ ਕੋਲੇ ਹੋਣ, ਮੈਂ ਇਹਨੂੰ ਜ਼ਰੂਰ ਦੇਵਾਂ ਵਿਚਾਰੇ ਨੂੰ, ਪਰ ਮੈਂ ਜਿੰਨੇ ਜੋਗਰੀ ਹਾਂ ਲੁਕਦੀ ਨਹੀਂ, ਠੀਕ ਹੈ। ਅਤੇ ਉੱਥੇ ਸਪੀਕਰ 'ਚ ਬੋਲਿਆ ਜਾਵੇ ਕਿੰਨੇ ਘਰ ਹੁੰਦੇ ਆ, ਜੇ ਇੱਕ ਘਰ ਸੌ ਸੌ ਰੁਪਈਆ ਵੀ ਪਾਵੇ ਤਾਂ ਦਸ ਘਰਾਂ 'ਚੋਂ ਹਜ਼ਾਰ ਬਣ ਜਾਂਦਾ, ਹਿਸਾਬ ਲਾ ਲਓ। ਸੌ ਇਹ ਦਸ ਘਰਾਂ 'ਚੋਂ ਹਜ਼ਾਰ ਬਣ ਗਿਆ ਅਤੇ ਸੌ ਘਰ 'ਚੋਂ ਦਸ ਹਜ਼ਾਰ ਬਣ ਗਿਆ। ਮੰਨ ਲਓ ਬੰਦੇ ਦਾ ਵੀਹ ਪੰਜਾਹ ਹਜ਼ਾਰ ਦਾ ਇਲਾਜ ਆ ਨਾ, ਤਾਂ ਤੁਹਾਡੇ ਲਈ ਵੀਹ ਪੰਜਾਹ ਹਜ਼ਾਰ ਇਕੱਠਾ ਕਰਨਾ ਵੱਡੀ ਗੱਲ ਨਹੀਂ ਹੁੰਦੀ, ਠੀਕ ਹੈ। ਉਹ ਤੁਹਾਡਾ ਦਸਵੰਧ ਹੈ, ਪਰਮਾਤਮਾ ਤੁਹਾਨੂੰ ਹੋਰ ਦੇਊਗਾ। ਗੱਲੇ ਦੇ ਵਿੱਚ ਪਾ ਕੇ ਪੈਸੇ ਕਿਹਾ ਕਰ ਵੀ ਰੱਬਾ ਮੈਨੂੰ ਬਸ ਐਂ ਦਾਨ ਕਰਨ ਵਾਲਿਆਂ 'ਚ ਰੱਖੀ ਪਰਮਾਤਮਾ, ਮੈਨੂੰ ਡਾਕਟਰਾਂ ਤੋਂ ਬਚਾਵੀਂ, ਮੈਂ ਡਾਕਟਰਾਂ ਦੇ ਨਹੀਂ ਜਾਣਾ, ਵਾਹਿਗੁਰੂ ਤੂੰ ਮੈਥੋਂ ਇਹੋ ਜਿਹੇ ਦਾਨ ਕਰਵਾ। ਜਦੋਂ ਤੁਹਾਡੇ 'ਤੇ ਬਿਪਤਾ ਪੈ ਜਾਂਦੀ ਹੈ, ਇੱਕ ਡਾਕਟਰ ਤੁਹਾਨੂੰ ਮਾੜਾ ਜਿਹਾ ਕਹਿ ਦੇ ਵੀ ਤੁਹਾਡੇ ਤਾਂ ਲੀਵਰ 'ਚ ਪ੍ਰੋਬਲਮ ਆ, ਤੁਹਾਡੀ ਮੌਤ ਨਾ ਹੋ ਜੇ, ਤੁਸੀਂ ਡਰਦੇ ਵੀਹ ਵੀਹ ਹਜ਼ਾਰ ਦੇ ਚੈੱਕ ਕਰਵਾਉਣੇ ਉੱਥੇ ਜਾ ਕੇ ਟੈਸਟ। ਮੈਂ ਤੁਹਾਨੂੰ ਕਹਿਣੀ ਆ ਵੀਰੇ, ਬਿਮਾਰੀ ਜਿਹੜੀ ਆ ਬਿਮਾਰੀ ਵਧੀ ਆ ਹੈ ਨਾ, ਆਹ ਦੁਨੀਆ 'ਤੇ ਜ਼ੁਲਮ ਵਧਿਆ, ਇਹ ਤੁਹਾਡੀਆਂ ਕਮੀਆਂ ਸਾਰੀਆਂ ਤੁਹਾਡੇ 'ਚ ਆ ਕਮੀਆਂ। ਦਾਨ ਕਰਨਾ ਤੁਸੀਂ ਨਹੀਂ ਜਾਣਦੇ, ਕਿਸੇ ਦੀ ਹੈਲਪ ਕਰਨਾ ਤੁਸੀਂ ਨਹੀਂ ਜਾਣਦੇ, ਠੀਕ ਹੈ, ਕਿਸੇ ਦੁਖੀ ਨੂੰ ਸਹਾਰਾ ਦੇਣ ਤੁਸੀਂ ਨਹੀਂ ਜਾਣਦੇ। ਤੁਸੀਂ ਜਾਣਦੇ ਕੀ ਹੋ? ਦੁੱਖ ਦੇਣਾ, ਬੰਦੇ ਨੂੰ ਦੁਖੀ ਕਰਨਾ। ਇੱਕ ਗਰੀਬ ਇਲਾਜ ਦੇ ਤੋੜੇ ਮਰ ਜਾਂਦਾ, ਠੀਕ ਹੈ। ਇਹ ਗੱਲਾਂ ਨੋਟ ਕਰਿਓ ਵੀਰੇ, ਜੇ ਇੱਕ ਪਿੰਡ ਦੇ ਵਿੱਚ ਹ ਹਜ਼ਾਰ ਘਰ ਆ ਤਾਂ ਕਿੰਨੇ ਬੰਦੇ ਦੇ ਪੈਸੇ ਬਣ ਗਏ, ਕਿੱਡੀ ਉਹਦੀ ਮਦਦ ਹੋ ਗਈ ਗਰੀਬ ਬੰਦੇ ਦੀ, ਉਹਦਾ ਨਾਲ ਦਾ ਬੰਦਾ ਬਚ ਰਹੂ ਤੁਹਾਡੀ ਹੈਲਪ ਨਾਲ। ਤੁਹਾਨੂੰ ਸੌ ਸੌ ਨਾਲ ਫਰਕ ਨਹੀਂ ਪੈਂਦਾ ਵੀਰੇ।
ਮੈਂ ਕਹਿੰਦੀ ਹਾਂ ਪਿੰਡਾਂ ਪਿੰਡਾਂ ਵਿੱਚ ਕਮੇਟੀਆਂ ਹੋਣੀਆਂ ਚਾਹੀਦੀਆਂ ਵੀ ਉਹ ਹਰ ਇੱਕ ਪਿੰਡ ਨੂੰ ਕਿਹਾ ਕਰਨ, ਗਰੀਬ ਤੋਂ ਗਰੀਬ, ਉਦੋਂ ਦਿਹਾੜੀਦਾਰ ਬੰਦੇ ਦਾ ਵੀ ਹੱਕ ਆ, ਉਹ ਵੀ ਸੌ ਪਾਵੇ, ਕਿਉਂਕਿ ਉਹ ਦਿਹਾੜੀਦਾਰ ਬੰਦੇ ਦੀ ਵੀ ਹੈਲਪ ਉਹਨਾਂ ਚੀਜ਼ਾਂ 'ਚੋਂ ਹੋਣੀ ਹੋਊਗੀ। ਮੈਂ ਕਹਿੰਦੀ ਹਾਂ ਕਿਸੇ 'ਤੇ ਬੋਝ ਨਾ ਪਵੇ ਵੀਰੇ। ਜੇ ਤੁਸੀਂ ਇਹ ਗੱਲਾਂ ਅਪਣਾ ਲਓ, ਇੱਕ ਪਿੰਡ ਦੇ ਵਿੱਚ ਇੱਕ ਐਸੀ ਕਮੇਟੀ ਬਣਾ ਲਓ ਵੀ ਭਾਈ ਜਦੋਂ ਕਿਸੇ ਗਰੀਬ 'ਤੇ ਬਿਪਤਾ ਪੈਂਦੀ ਹੈ, ਚਾਹੇ ਉਹ ਜੱਟ ਆ, ਪਹਿਲੀ ਗੱਲ ਤਾਂ ਤੁਸੀਂ ਜਾਤਾਂ 'ਚੋਂ ਨਿਕਲ ਜਾਓ ਵੀਰੇ। ਇਹ ਨਾ ਸੋਚਿਆ ਕਰੋ ਫਲਾਣਾ ਤਾਂ ਜੱਟ ਆ, ਜੱਟ ਦੇ ਕੋਲੇ ਤਾਂ ਵਿਚਾਰੇ ਕੋਲੇ ਇਕੱਲੀ ਜੱਟ ਦੀ ਪੂਛ ਰਹਿ ਗਈ। ਜਾਇਦਾਦਾਂ ਤੁਹਾਨੂੰ ਪਤਾ ਹੀ ਆ ਹੁਣ ਕਿੱਧਰ ਜਾ ਰਹੀਆਂ, ਕੀ ਹੋ ਰਿਹਾ ਜੱਟਾਂ ਨਾਲ ਤੁਹਾਨੂੰ ਸਾਰਾ ਪਤਾ ਹੈ। ਇਹ ਜਾਤਾਂ ਪਾਤਾਂ 'ਚੋਂ ਨਿਕਲ ਕੇ ਤੁਸੀਂ ਹੈਲਪ ਕਰੋ, ਜਾਤ 'ਤੇ ਨਾ ਜਾਇਆ ਕਰੋ। ਕੋਈ ਮਰਜ਼ੀ ਜਾਤ ਹੋਵੇ, ਤੁਹਾਨੂੰ ਪਤਾ ਨਹੀਂ ਵੀ ਬੰਦਾ ਗਰੀਬ ਆ ਵਿਚਾਰਾ, ਵੀ ਉਹ ਖਰਚਾ ਨਹੀਂ ਚੱਕ ਸਕਦਾ, ਜਾਂ ਵੀ ਅੱਜ ਯਾਰ ਉਹਦੇ 'ਚ ਬਿਪਤਾ ਪੈ ਗਈ, ਵਿਚਾਰਾ ਘਰ ਵੇਚਣ ਨੂੰ ਤਿਆਰ ਹੋਇਆ ਬੈਠਾ। ਇੱਕ ਬੰਦਾ ਤੁਹਾਡੇ ਅੱਖਾਂ ਦੇ ਸਾਹਮਣੇ ਘਰ ਵੇਚ ਰਿਹਾ, ਬੇਘਰ ਹੋ ਰਿਹਾ, ਉਹਦੇ ਬੱਚੇ ਭੁੱਖੇ ਮਰ ਰਹੇ ਹੈ, ਅਤੇ ਤੁਸੀਂ ਤੁਸੀਂ ਕਹਿੰਦੇ ਹੋ ਅਸੀਂ ਦਾਨੀ ਹਾਂ, ਬਹੁਤ ਵੱਡੇ ਦਾਨੀ ਹੋ। ਕਾਹਦੇ ਦਾਨੀ ਹੋ ਤੁਸੀਂ ਵੀਰੇ? ਆਲੇ ਦੁਆਲੇ ਝਾਕ ਕੇ ਤਾਂ ਦੇਖੋ ਤੁਹਾਡੇ ਕਿੰਨੇ ਪਾਪ ਹੋ ਰਹੇ ਹੈ, ਥੋੜ੍ਹਾ ਜਿਹਾ ਤਾਂ ਝਾਕ ਕੇ ਦੇਖੋ। ਉਹ ਦਸਵੰਧ ਹੈ ਵੀਰੇ, ਤੁਸੀਂ ਹੁਣ ਕੱਢਦੇ ਨਹੀਂ। ਮੈਂ ਤੁਹਾਨੂੰ ਤਾਂ ਕਹਿਣਾ ਚਾਹੁੰਦੀ ਹਾਂ, ਮੈਂ ਮੈਂ ਕੋਈ ਵੱਡੀ ਗਿਆਨਣ ਨਹੀਂ ਹੈਗੀ, ਪਰ ਜੋ ਮੈਨੂੰ ਫੀਲ ਹੁੰਦਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਂ ਚਾਹੁੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਹਰ ਪਿੰਡ ਦੇ ਵਿੱਚ ਐਸੇ ਪੰਜ ਚਾਰ ਇਨਸਾਨ ਜ਼ਰੂਰ ਪੈਦਾ ਹੋਣ ਜਿਹੜੇ ਮੂਹਰੇ ਲੱਗ ਕੇ ਪਿੰਡ 'ਚ ਬੋਲਿਆ ਕਰਨ ਵੀ ਵੀਰੇ ਆਹ ਗਰੀਬ ਬੰਦੇ 'ਤੇ ਪੈ ਗਈ ਬਿਪਤਾ, ਆਪਣੇ ਪਿੰਡ ਦਾ ਫਰਜ਼ ਆ ਵੀ ਆਪਾਂ ਬੰਦੇ ਨੂੰ ਬਿਪਤਾ 'ਚੋਂ ਕੱਢੀਏ। ਅਤੇ ਥੋ ਤੁਸੀਂ ਤੁਸੀਂ ਕੀ ਕਰਨਾ ਹੁੰਦਾ ਉੱਥੇ? ਤੁਸੀਂ ਐਂ ਹੁੰਦਾ ਵੀ ਇਹਦੇ ਕੋਲ ਅੱਧਾ ਕਿੱਲਾ ਯਾਰ, ਇਹਨੂੰ ਪੁੱਛ ਕਿੰਨੇ 'ਚ ਦੇਊਗਾ। ਅਤੇ ਜੇ ਦੂਜੇ ਨੇ ਕਹਿ ਤਾ ਵੀਰੇ ਕਿੱਲੇ ਦਾ ਤਾਂ ਵੀਹ ਲੱਖ ਦਾ ਭਾਅ ਹੈ, ਤਾਂ ਦਸ 'ਚ ਦੇਊਗਾ। ਓਏ ਨਹੀਂ, ਇਹ 'ਤੇ ਬਿਪਤਾ ਪਈ ਹੈ, ਕੇਸ ਪਿਆ ਹੋਇਆ ਇਹਦੇ 'ਤੇ, ਕੁਛ ਨਹੀਂ ਹੁੰਦਾ, ਇਹਨੂੰ ਪੁੱਛ ਲਾ, ਮੈਂ ਤਾਂ ਸੱਤ 'ਚ ਦੇਊਂਗਾ। ਇਹ ਤਾਂ ਅੜਿਆ ਦੇਊਗਾ, ਇਹਨੂੰ ਇਲਾਜ ਲਈ ਲੋੜ ਹੈ, ਇਹਦੇ ਮੁੰਡੇ ਦੀ ਜਾਨ ਜਾ ਰਹੀ ਹੈ, ਜਿਹਦੇ ਘਰ ਵਾਲੀ ਦੀ ਜਾ ਰਹੀ ਹੈ, ਜਿਹਦੀ ਬੇਟੀ ਦੀ ਜਾ ਰਹੀ ਹੈ, ਉਹ ਪੁੱਛ ਲੈ ਇਹਨੂੰ, ਕੁਛ ਨਹੀਂ ਹੁੰਦਾ। ਤੁਸੀਂ ਬਿਪਤਾ ਦਾ ਫਾਇਦਾ ਚੱਕਦੇ ਹੋ ਅਤੇ ਫਿਰ ਰੱਬ ਨੂੰ ਕਹਿ ਦਿੰਦੇ ਹੋ ਅਸੀਂ ਸੱਚੇ ਹੋ। ਕਾਹਦੇ ਸੱਚੇ ਹੋ ਤੁਸੀਂ? ਕੋਈ ਗਰੀਬ ਮਜਬੂਰੀ 'ਚ, ਉਹ ਮਜਬੂਰੀ 'ਚ ਚੀਜ਼ ਵੇਚ ਰਿਹਾ ਹੁੰਦਾ, ਕਿੱਥੇ ਤੁਹਾਡੇ ਹੌਸਲੇ ਨਾਲ ਉਹਦੀ ਚੀਜ਼ ਬਚ ਸਕਦੀ ਹੈ? ਉਹ ਵਿਚਾਰਾ ਵੀਹ ਪੰਜਾਹ ਹਜ਼ਾਰ ਦੀ ਖਾਤਰ ਆਪਦਾ ਘਰ ਗਹਿਣੇ ਜਾਂ ਸਿਉਣਾ ਵੇਚ ਆਉਂਦਾ ਵਿਚਾਰਾ। ਤੁਸੀਂ ਇਹ ਕੰਮ ਨਾ ਕਰਿਆ ਕਰੋ ਵੀਰੇ, ਤੁਹਾਡੀ ਛੋਟੀ ਛੋਟੀ ਮਦਦ ਨਾਲ ਕਿਸੇ ਦੀ ਜਾਨ ਬਚਦੀ ਆ। ਸੋਚੋ ਇਹ ਬਹਿ ਕੇ ਗੱਲਾਂ। ਜੇ ਇੱਕ ਘਰ ਸੌ ਸੌ ਰੁਪਈਆ ਪਾਵੇ ਤਾਂ ਪਿੰਡ 'ਚੋਂ ਹੀ ਵੀਹ ਪੰਜਾਹ ਹਜ਼ਾਰ ਇਕੱਠਾ ਹੋ ਜਾਂਦਾ ਅਤੇ ਉਹ ਬੰਦੇ ਦਾ ਇਲਾਜ ਹੋ ਜਾਂਦਾ। ਅਤੇ ਇਹਨਾਂ ਚੀਜ਼ਾਂ ਤੋਂ ਨਿਕਲ ਜਾਓ ਵੀ ਕੌਣ ਕਿਹਦੀ ਜਾਤ ਕੀ ਹੈ, ਮਦਦ ਕਰੋ। ਤੁਹਾਡੀ ਜਾਤ ਹੈ ਇਨਸਾਨੀਅਤ ਦੀ ਅਤੇ ਇਨਸਾਨੀਅਤ ਨੂੰ ਪਛਾਣੋ ਤੁਸੀਂ। ਮੇਰਾ ਜੀਅ ਕਰਦਾ ਵੀ ਪਿੰਡ ਪਿੰਡ ਜਾ ਕੇ ਇਹ ਹੋਕਾ ਦੇਵਾਂ ਵੀ ਵੀਰੇ ਤੁਸੀਂ ਇਹੋ ਜਿਹੀਆਂ ਕਮੇਟੀਆਂ ਜ਼ਰੂਰ ਬਣਾਓ ਵੀ ਜਿਸ ਕਿਸੇ ਬੰਦੇ 'ਤੇ ਬਿਪਤਾ ਪੈਂਦੀ ਹੈ, ਰਲ ਕੇ ਸਾਰਾ ਪਿੰਡ ਉਹਨੂੰ ਬਿਪਤਾ 'ਚੋਂ ਕੱਢੋ, ਉਹਦੀ ਪ੍ਰੋਪਰਟੀ ਵੇਚਣ ਤੋਂ ਹਟਾਓ, ਉਹਨੂੰ ਫਾਹਾ ਲੈਣ ਤੋਂ ਹਟਾਓ। ਕਈਆਂ ਕੋਲ ਤਾਂ ਪ੍ਰੋਪਰਟੀਆਂ ਨਹੀਂ ਹੁੰਦੀਆਂ ਵਿਚਾਰਿਆਂ ਕੋਲ, ਟੁੱਟਿਆ ਜਿਹਾ ਇੱਕ ਅੱਧਾ ਕਮਰਾ ਹੁੰਦਾ, ਵਿਚਾਰੇ ਉਹ ਫਾਹਾ ਹੀ ਲੈ ਲੈਂਦੇ ਆ ਵੀ ਯਾਰ ਮੈਥੋਂ ਤਾਂ ਇਹ ਹੁੰਦਾ ਨਹੀਂ, ਕਿਉਂਕਿ ਉਹ ਆਪਦੇ ਨੂੰ ਮਰਦਾ ਵੀ ਨਹੀਂ ਦੇਖ ਸਕਦੇ। ਉਦੋਂ ਪਹਿਲਾਂ ਆਪ ਆਪਦੀ ਜ਼ਿੰਦਗੀ ਨੂੰ ਤਿਆਗ ਜਾਂਦੇ ਆ, ਜ਼ਿੰਦਗੀ ਛੱਡ ਜਾਂਦੇ ਆ। ਵੀਰੇ ਸਭ ਤੋਂ ਵੱਡੀ ਸੇਵਾ ਮਨੁੱਖਤਾ ਦੀ ਸੇਵਾ। ਜਦੋਂ ਇਨਸਾਨ ਇਨਸਾਨ ਦੇ ਤੁਸੀਂ ਕੰਮ ਆਉਣ ਲੱਗ ਗਏ ਨਾ, ਕੋਈ ਨੇਤਾ ਕੋਈ ਕੋਈ ਤੁਹਾਨੂੰ ਫਿਰ ਤੰਗ ਨਹੀਂ ਕਰ ਸਕਦਾ।
ਏਕਾ ਬਹੁਤ ਵੱਡੀ ਚੀਜ਼ ਹੁੰਦਾ ਵੀਰੇ, ਏਕਾ ਬਹੁਤ ਵੱਡੀ ਚੀਜ਼ ਹੁੰਦਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਬੰਦੇ 'ਤੇ ਬਿਪਤਾ ਪੈਂਦੀ ਹੈ ਨਾ, ਤਾਂ ਤੁਸੀਂ ਮੂਹਰੇ ਲੱਗ ਕੇ ਪੰਜ ਚਾਰ ਬੰਦੇ ਸੌ ਸੌ ਰੁਪਈਆ ਪਿੰਡ 'ਚੋਂ ਇਕੱਠਾ ਕਰੋ ਨਾ, ਉਹ ਬੰਦੇ ਦੀ ਮਦਦ ਹੋ ਜਾਇਆ ਕਰੂਗੀ। ਬਸ ਉਹ ਬੰਦੇ ਨੂੰ ਤੁਹਾਡੀ ਮਦਦ, ਜਿਹੜਾ ਬੰਦੇ ਕੋਲੇ ਦੋ ਰੁਪਈਏ ਵੀਰੇ, ਉਹ ਤੁਹਾਥੋਂ ਕਦੇ ਮੰਗਦਾ ਨਹੀਂ। ਜਿਹਦੇ ਕੋਲੇ ਦੋ ਪੈਸਾ ਪੈਸੇ ਆ, ਉਹ ਤੁਹਾਨੂੰ ਕਦੇ ਨਹੀਂ ਤੁਹਾਥੋਂ ਮੰਗੂਗਾ। ਤੁਹਾਨੂੰ ਪਤਾ ਵੀ ਨਹੀਂ ਲੱਗੂ ਵੀ ਉਹਨਾਂ ਦੇ ਘਰੇ ਕੋਈ ਬਿਮਾਰ ਹੈ। ਅਗਲਾ ਮਿੰਟ 'ਚ ਗੱਡੀ 'ਚ ਲੈ ਜੂ ਚੱਕ ਕੇ। ਇੱਕ ਗਰੀਬ ਹੋਊ ਵਿਚਾਰਾ ਜਿਹੜਾ ਘਰ ਘਰ ਪਿੱਟਦਾ ਫਿਰੂਗਾ ਵੀ ਮੇਰੇ ਘਰੇ ਆਹ ਬਿਪਤਾ ਪੈ ਗਈ, ਮੇਰੇ ਕੋਲੇ ਪੈਸੇ ਨਹੀਂ ਜੀ, ਮੇਰੀ ਮਦਦ ਕਰ ਦਿਓ, ਮੇਰੇ ਕੋਲੇ ਪੈਸੇ ਨਹੀਂ, ਮੇਰੀ ਮਦਦ ਕਰ ਦਿਓ। ਉੱਥੇ ਤੁਹਾਡਾ ਫਰਜ਼ ਬਣਦਾ ਇੱਕ ਪੰਜ ਬੰਦੇ ਇਹੋ ਜਿਹੇ ਹੋਣ ਪਿੰਡ 'ਚ, ਮੂਹਰੇ ਲੱਗ ਕੇ ਤੁਰਨ ਵੀ ਭਾਈ ਇਹ 'ਤੇ ਬਿਪਤਾ ਪੈ ਗਈ, ਗਰੀਬ ਦਿਹਾੜੀਦਾਰ ਬੰਦਾ, ਸੌ ਸੌ ਰੁਪਈਆ ਦਿਓ ਭਾਈ, ਕਿਉਂ ਨਹੀਂ ਦਿੰਦੇ ਤੁਸੀਂ? ਕੀ ਤੁਹਾਨੂੰ ਫਰਕ ਪੈ ਜੂ? ਕਰਕੇ ਸਾਰੇ ਪਿੰਡ 'ਚੋਂ ਪੈਸੇ ਇਕੱਠੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ ਵੀ ਮਹਾਰਾਜ, ਜਿਹਨੇ ਜਿਹਨੇ ਇਸ ਗਰੀਬ ਦੀ ਮਦਦ ਕੀਤੀ ਹੈ, ਜਿਹਨੇ ਆਪਦੀ ਦ ਦਸਾਂ ਨੌਹਾਂ ਦੀ ਕਿਰਤ ਕਮਾਈ 'ਚੋਂ ਸਾਨੂੰ ਸੌ ਸੌ ਰੁਪਈਆ ਦਿੱਤਾ, ਮਾਲਕਾ ਉਹਦੇ ਘਰੇ ਬਰਕਤਾਂ ਤਰੱਕੀਆਂ ਪਾਈ। ਅਕਾਲ ਪੁਰਖ ਵਾਹਿਗੁਰੂ ਦੇ ਕੋਲੇ ਜਾ ਕੇ ਅਰਦਾਸ ਕਰਿਆ ਕਰੋ, ਬਰਕਤਾਂ ਪਾਊਗਾ, ਕੱਢੂਗਾ ਤੁਹਾਨੂੰ ਇਹਨਾਂ ਚੀਜ਼ਾਂ 'ਚੋਂ। ਪਰ ਤੁਸੀਂ ਲਾਲਚੀ ਸਵਾਰਥੀ ਇੰਨੇ ਹੋ ਚੁੱਕੇ, ਤੁਸੀਂ ਕਿਸੇ ਦੀ ਮਦਦ ਨਹੀਂ ਕਰਨਾ ਚਾਹੁੰਦੇ ਵੀਰੇ, ਤੁਹਾਡੀ ਟੌਰ 'ਚ ਫਰਕ ਪੈਂਦਾ। ਮੈਂ ਗੁਪਤ ਕਰਦੀ ਹਾਂ ਇਹ ਚੀਜ਼ਾਂ, ਮੈਂ ਸ਼ੋਅ ਆਫ 'ਚ ਨਹੀਂ ਆਉਣਾ ਚਾਹੁੰਦੀ। ਮੈਂ ਮਦਦ ਜ਼ਰੂਰ ਕਰ ਦਿੰਦੀ ਹਾਂ। ਮੇਰੇ ਕੋਲੇ ਪੈਸੇ ਨਹੀਂ ਨਾ ਹੁੰਦੇ ਤਾਂ ਮੈਂ ਕਈਆਂ ਨੂੰ ਇਹੋ ਜਿਹਿਆਂ ਨੂੰ ਜਾਣਦੀ ਹੁੰਦੀ ਹਾਂ ਜਿਨ੍ਹਾਂ ਕੋਲੇ ਪੈਸੇ ਹੁੰਦੇ ਆ, ਤਾਂ ਮੈਂ ਉਹਨਾਂ ਨੂੰ ਸਿੱਧਾ ਕਹਿ ਦਿੰਦੀ ਵੀ ਪਲੀਜ਼ ਮੇਰੀ ਇੰਨੀ ਕੁ ਗੱਲ ਸੁਣ ਲਓ ਵੀ ਫਲਾਨੀ ਬੱਚੇ ਨੂੰ ਜਾਂ ਫੀਸ ਦੀ ਲੋੜ ਹੈ ਅਤੇ ਜਾਂ ਫਲਾਨਾ ਬੰਦਾ ਬਿਮਾਰ ਆ ਵਿਚਾਰਾ, ਉਹਨੂੰ ਥੋੜ੍ਹੀ ਜਿਹੀ ਪੈਸਿਆਂ ਦੀ ਲੋੜ ਆ, ਅਤੇ ਜਾਂ ਫਲਾਣੇ ਦੇ ਘਰੇ ਰਾਸ਼ਨ ਹੀ ਨਹੀਂ ਲੋੜ ਆ, ਵੀ ਇੰਨੀ ਕੁ ਹੈਲਪ ਕਰੋ, ਕੁਛ ਮੈਂ ਲੱਗਦੀ ਹਾਂ ਜਿੰਨੀ ਮੇਰੀ ਔਕਾਤ ਹੈ। ਮੈਂ ਕੋਈ ਬਾਹਲੀ ਵੱਡੀ ਨਹੀਂ ਹੈਗੀ ਗੀ, ਮੈਂ ਵੀ ਤਾਂ ਇੱਕ ਮਿਹਨਤ ਕਰਦੀ ਹਾਂ ਅਤੇ ਲੱਗ ਲਗਾ ਕੇ ਅਸੀਂ ਕਈਆਂ ਦੀ ਐਂ ਗੁਪਤ ਹੈਲਪ ਕਰ ਦਿੰਦੇ ਹਾਂ। ਸੋ ਇਹਨਾਂ ਕੰਮਾਂ 'ਚ ਵੀਰ ਬਣ ਕੇ ਇੰਟਰਸਟ ਲਓ, ਦੁਨੀਆ 'ਤੇ ਕਰਜ਼ਾ ਨਹੀਂ ਚੜੂਗਾ, ਲੋਕ ਫਾਹਾ ਲੈ ਕੇ ਨਹੀਂ ਮਰਨਗੇ। ਤੁਹਾਡੀਆਂ ਛੋਟੀਆਂ ਛੋਟੀਆਂ ਮਦਦਾਂ ਨਾਲ ਨਾ ਕਿਸੇ ਦਾ ਘਰ ਵਸ ਜਾਇਆ ਕਰੂ ਵਿਚਾਰੇ ਦਾ। ਮੰਨ ਲਓ ਜਿਹੜੇ ਦਾ ਵੀਹ ਹਜ਼ਾਰ ਦਾ ਨੁਕਸਾਨ ਹੁੰਦਾ, ਤੁਸੀਂ ਰਲ ਕੇ ਉਹਦਾ ਨੁਕਸਾਨ ਕਰਤਾ ਇਕੱਠਾ, ਉਹ ਗਰੀਬ ਵਿਚਾਰਾ ਰੋਟੀ ਖਾਂਦਿਆਂ 'ਚ ਰਹਿ ਜਾਊਗਾ, ਉਹ ਮਾਰਿਆ ਨਹੀਂ ਜਾਊਗਾ। ਨਹੀਂ ਉਹ ਵੀਹ ਹਜ਼ਾਰ ਦੀ ਖਾਤਰ ਵਿਚਾਰਾ ਝਾਟੇ ਚੱਟੇ ਹੋ ਜਾਣਗੇ, ਨਹੁੰਆਂ 'ਚ ਰੇਤਾ ਵੜ ਜੂ, ਉਹ ਸਾਰੀ ਉਮਰ ਵੀਹ ਹਜ਼ਾਰ ਦੇ ਕਰਜ਼ੇ ਥੱਲੇ ਲੱਗ ਕੇ ਮਰ ਜੂ, ਜਾਨ ਦੇ ਜੂ, ਅਤੇ ਤੁਹਾਨੂੰ ਫਰਕ ਨਹੀਂ ਪੈਂਦਾ ਵੀਰੇ। ਜੇ ਤੁਹਾਨੂੰ ਵਾਹਿਗੁਰੂ ਨੇ ਦਿੱਤਾ ਨਾ ਤਾਂ ਪਲੀਜ਼ ਮਦਦ ਜ਼ਰੂਰ ਕਰਿਆ ਕਰੋ। ਸੌ ਰੁਪਈਏ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਕੋਈ ਗਰੀਬ ਨੂੰ ਲੋੜ ਆ, ਉਹਦੀ ਰਲ ਕੇ ਮਦਦ ਜ਼ਰੂਰ ਕਰਿਆ ਕਰੋ, ਬਾਹਲਾ ਸਕੂਨ ਮਿਲੂਗਾ। ਇਹ ਚੀਜ਼ਾਂ ਕਰਕੇ ਦੇਖਿਓ, ਤੁਹਾਡੀ ਅੰਤਰ ਆਤਮਾ ਇੰਨੀ ਖੁਸ਼ ਹੋਊਗੀ ਅਤੇ ਤੁਹਾਡੇ 'ਤੇ ਫਿਰ ਮਹਾਰਾਜ ਮਹਾਰਾਜ ਦੀਆਂ ਰਹਿਮਤਾਂ ਇੰਨੀਆਂ ਆਉਣਗੀਆਂ, ਇੰਨੀਆਂ ਆਉਣਗੀਆਂ, ਅਤੇ ਤੁਸੀਂ ਮਦਦ ਕਰਨ ਵਾਲਿਆਂ 'ਚ ਹੀ ਰਹੋਗੇ, ਕਦੇ ਤੁਸੀਂ ਮੰਗਣ ਵਾਲਿਆਂ 'ਚ ਨਹੀਂ ਆਉਂਗੇ। ਅਤੇ ਮਹਾਰਾਜ ਨੇ ਤੁਹਾਨੂੰ ਤੰਦਰੁਸਤੀ ਵੀ, ਤਰੱਕੀ ਵੀ ਦੇਣੀ ਹੈ, ਕਿਉਂਕਿ ਮਹਾਰਾਜ ਨੂੰ ਪਤਾ ਲੱਗ ਜੂ ਵੀ ਇਨਸਾਨੀਅਤ ਨੂੰ ਪਿਆਰ ਕਰ ਰਹੇ ਆ, ਅਤੇ ਫਿਰ ਪਰਮਾਤਮਾ ਤੁਹਾਨੂੰ ਰਹਿਮਤਾਂ ਦਿਨ ਰਾਤ ਚੌਗਣੀਆਂ ਉਦੋਂ ਵੀ ਜ਼ਿਆਦਾ ਜ਼ਿਆਦਾ ਦੇਊਗਾ। ਇਹ ਮੇਰਾ ਮੰਨਣਾ ਵੀਰੇ, ਤੁਸੀਂ ਇਨਸਾਨੀਅਤ ਨੂੰ ਪਿਆਰ ਕਰਕੇ ਦੇਖੋ। ਕਿਸੇ 'ਤੇ ਮਾੜਾ ਸਮਾਂ ਆ ਗਿਆ ਨਾ, ਉਹਦੀ ਹੈਲਪ ਕਰੋ ਪਲੀਜ਼, ਰਿਕੁਐਸਟ ਹੈ ਮੇਰੀ ਵੀ ਤੁਸੀਂ ਨਾ ਕਿਸੇ ਦਾ ਵੀ ਸਮਾਂ ਮਾੜਾ ਦੇਖ ਕੇ ਉਹਦੇ ਨਾਲ ਖੜੋ, ਜਿੰਨੇ ਜੋਗੇ ਹੋ ਮਦਦ ਜ਼ਰੂਰ ਕਰੋ ਵੀਰੇ, ਜਿੰਨੇ ਜੋਗੇ ਹੋ ਪਿੱਛੇ ਨਾ ਹਟੋ। ਤੁਹਾਨੂੰ ਮਹਾਰਾਜ ਨੇ ਨਾ ਫਿਰ ਹੈਲਪ ਕਰਨ ਵਾਲਿਆਂ 'ਚ ਹੀ ਰੱਖਣਾ। ਜੇ ਤੁਸੀਂ ਸੋਚ ਇਹਨੂੰ ਉੱਚੀ ਕਰ ਲਿਆ ਨਾ ਵੀ ਹਾਂ ਪਰਮਾਤਮਾ ਮੈਂ ਇਹਦੀ ਮਦਦ ਕਰੂੰਗਾ, ਅਤੇ ਪਰਮਾਤਮਾ ਨੇ ਫਿਰ ਤੁਹਾਨੂੰ ਤੁਹਾਡੇ ਹੀਲੇ ਵਸੀਲੇ ਬਣਾਉਣੇ ਆ, ਤੁਸੀਂ ਮਦਦ ਕਰਨ ਵਾਲਿਆਂ 'ਚ ਵਗ ਜਾਓਗੇ। ਅਤੇ ਜੇ ਤੁਸੀਂ ਮਨ 'ਚ ਧਾਰ ਲਿਆ ਵੀ ਅਸੀਂ ਇਹਦਾ ਬੁਰਾ ਕਰਨਾ, ਉਹ ਬਹਿਬਤ ਕਰਨੀ ਆ, ਉਹਦੇ ਉਹਨੂੰ ਵਧਣ ਨਹੀਂ ਦੇਣਾ ਅੱਗੇ, ਤਾਂ ਤੁਸੀਂ ਪਿੱਛੇ ਰਹਿ ਜਾਓਗੇ, ਇਹਨਾਂ ਚੱਕਰਾਂ 'ਚ ਪਿੱਛੇ ਰਹਿ ਜਾਓਗੇ। ਸੋ ਮੇਰੀ ਵੀਡੀਓ 'ਚ ਤੁਹਾਨੂੰ ਕੋਈ ਵੀ ਗੱਲ ਬੁਰੀ ਲੱਗਦੀ ਹੈ, ਪਲੀਜ਼ ਮੈਨੂੰ ਮਾਫ ਕਰਨਾ, ਪਰ ਮੈਂ ਇਨਸਾਨੀਅਤ ਨੂੰ ਕਹਿਣੀ ਆ ਵੀ ਜ਼ਰੂਰ ਪਿਆਰ ਕਰੋ। ਜਦੋਂ ਤੁਸੀਂ ਇਨਸਾਨੀਅਤ ਨੂੰ ਪਿਆਰ ਕਰਨ ਲੱਗ ਗਏ ਨਾ, ਤੇ ਰੱਬ ਤਾਂ ਤੁਹਾਨੂੰ ਆਪਣੇ ਆਪ ਹੀ ਮਿਲਣ ਆ ਜਾਊਗਾ, ਠੀਕ ਹੈ। ਭੁੱਲੇ ਬੈਠੋ ਵੀਰੇ ਇਹ ਚੀਜ਼ਾਂ, ਠੀਕ ਹੈ। ਦੇਣਾ ਤਾਂ ਕਿਸੇ ਨੂੰ ਸੁੱਖ ਦਿਓ, ਠੀਕ ਹੈ, ਦੁੱਖ ਨਾ ਦਿਓ। ਕਿਸੇ ਨੂੰ ਪੈਸੇ ਟਕੇ ਦੀ ਦੇਣੀ ਹੈ, ਹੈਲਪ ਦਿਓ, ਉਹਨੂੰ ਮਿਹਣਾ ਨਾ ਦਿਓ ਵਿਚਾਰੇ ਨੂੰ, ਠੀਕ ਹੈ। ਤੁਹਾਡੀਆਂ ਛੋਟੀਆਂ ਛੋਟੀਆਂ ਹੈਲਪਾਂ, ਤੁਹਾਡੀਆਂ ਛੋਟੀਆਂ ਛੋਟੀਆਂ ਮਦਦਾਂ ਕਿਸੇ ਦੀ ਜ਼ਿੰਦਗੀ ਸਵਾਰ ਸਕਦੀਆਂ ਅਤੇ ਉਹਦੀਆਂ ਅਸੀਸਾਂ ਤੁਹਾਨੂੰ ਤਾਰ ਦੇਣਗੀਆਂ, ਠੀਕ ਹੈ। ਇਹੀ ਮੇਰਾ ਮੰਨਣਾ ਬਾਈ ਬਣ ਕੇ। ਪਲੀਜ਼ ਇਨਸਾਨੀਅਤ ਨੂੰ ਪਿਆਰ ਕਰੋ, ਲੋਕਾਂ ਨੂੰ ਪਿਆਰ ਕਰਨ ਲੱਗ ਜਾਓ, ਠੀਕ ਹੈ, ਪੁੰਨ ਕਰਨ ਲੱਗ ਜਾਓ, ਹੈਲਪ ਕਰਨ ਲੱਗ ਜਾਓ ਅਤੇ ਲੋਕਾਂ ਦੇ ਸਮੇਂ, ਕਿਸੇ ਦਾ ਸਮਾਂ ਮਾੜਾ, ਮਾੜੇ ਸਮੇਂ 'ਚ ਉਹਨਾਂ ਦਾ ਸਾਥ ਦਿਓ। ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਅਗਲੇ ਦਾ ਸਾਥ ਦਿਓ। ਤੁਸੀਂ ਕਿਸੇ ਬੰਦੇ ਤੋਂ ਵਾਹ ਵਾਹ ਨਹੀਂ ਲੈਣੀ, ਤੁਸੀਂ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਹਾਜ਼ਰੀਆਂ ਲਵਾਉਂਦੇ ਰਹੋ। ਜਦੋਂ ਤੁਹਾਡੀਆਂ ਉੱਥੇ ਕਚਹਿਰੀਆਂ 'ਚ ਹਾਜ਼ਰੀਆਂ ਲੱਗਣ ਲੱਗ ਗਈਆਂ ਅਤੇ ਮਹਾਰਾਜ ਦੇ ਜਿਹੜੀਆਂ ਦਰ 'ਚ ਹਾਜ਼ਰੀਆਂ ਜਾਂਦੀਆਂ, ਫਿਰ ਮਹਾਰਾਜ ਦੀ ਸਿੱਧੀ ਨਿਗਾਹ ਉਹਨਾਂ 'ਤੇ ਹੁੰਦੀ ਹੈ ਅਤੇ ਤੁਹਾਡੇ ਵਾਰੇ ਨਿਆਰੇ ਹੋ ਜਾਂਦੇ ਅਤੇ ਤੁਸੀਂ ਫਿਰ ਕਿੱਥੋਂ ਤੀਕਰ ਕਿੱਥੋਂ ਵਗ ਜਾਂਦੇ ਹੋ, ਕਿੱਥੋਂ ਤੁਸੀਂ ਫਰਸ਼ਾਂ ਤੋਂ ਅਰਸ਼ਾਂ 'ਤੇ ਵਗ ਜਾਂਦੇ ਹੋ, ਇਹ ਵਾਹਿਗੁਰੂ ਪਹੁੰਚਾਉਂਦਾ ਤੁਹਾਨੂੰ। ਸੋ ਵੀਡੀਓ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਦਾਨ ਕਰਨ ਵਾਲਿਆਂ ਵਿੱਚ ਰੱਖੇ ਅਤੇ ਤੁਹਾਨੂੰ ਕਦੇ ਮੰਗਣ ਵਾਲਿਆਂ 'ਚ ਨਾ ਰੱਖੇ।